ਮੈਂ ਇੱਕ ਦਫਾ ਜੀਂਦ ਦੇ ਚ ਗਊ ਲੈ ਬੈਠਾ ਖਰੀਦ ਬੈਠਾ ਬੜੀ ਖੂਬਸੂਰਤ ਸੀ ਚੰਗੀ ਲੱਗੀ ਮੈਨੂੰ ਹਰ ਸਾਲ ਮੈਂ ਉੱਥੇ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੋਤੀ ਜੋਤ ਸਮਾਉਣ ਉਪਰ ਉਪ ਤੇ ਜਾਨਣਾ ਹੁੰਦਾ ਮਹਾਂਪੁਰਖਾਂ ਦਾ ਡੇਰਾ ਉਹ ਮਨਾਉਂਦੇ ਨੇ ਸੰਤ ਜੀਵਨ ਸ਼ਾਹ ਸਿੰਘ ਜੀ ਦਾ ਡੇਰਾ ਉਹ ਮੇਰੇ ਕੋਲ ਪੁੱਛਣ ਲੱਗੇ ਸੁਣਿਆ ਤੁਸੀਂ ਗਊ ਖਰੀਦੀ ਐ ਮੈਂ ਕਿਹਾ ਜੀਂਦ ਤੇ ਰੋहतक ਇਹ ਗਊਆਂ ਕਰਕੇ ਮਸ਼ਹੂਰ ਐ ਅੱਛੀਆਂ-ਅੱਛੀਆਂ ਗਊਆਂ ਮੈਂ ਕਿਹਾ ਮੈਨੂੰ ਬੜੀ ਚੰਗੀ ਲੱਗੀ ਐ ਮੈਂ ਲੈ ਲਈ ਉਹ ਆ ਗਏ ਕਹਿਣ ਲੱਗੇ ਮੈਨੂੰ ਦਿਖਾ ਮੈਂ ਕਿਹਾ ਦੇਖੋ ਜੀਂਦ ਸ਼ਹਿਰ ਦੇ ਵਿੱਚ ਬੜੀਆਂ ਸਰਾਵਾਂ ਨੇ ਜੋ ਗਊਆਂ ਨਾਲ ਭਰੀਆਂ ਰਹਿੰਦੀਆਂ ਨੇ ਮੈਂ ਚੱਲ ਕੇ ਦਿਖਾਈ ਉਨਨੇ ਆਪਣਾ ਹੱਥ ਸਿਰ ਤੇ ਦੇ ਮਾਰਿਆ ਕਿੰਨੇ ਗਿਆਨੇ ਜੀ ਇਹਨੂੰ ਲੈ ਕੇ ਜਾ ਰਹੇ ਮੈਂ ਕਿਉਂ ਇਹਦੇ ਠੀਕ ਲੱਛਣ ਨਹੀਂ ਨੇ ਔਖੇ ਹੋਵੋਗੇ ਦੁਖੀ ਹੋਵੋਗੇ ਇਹ ਸਿਰਫ ਦੇਖਣ ਨੂੰ ਖੂਬਸੂਰਤ ਹੈ ਬਾਕੀ ਇਹ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਤੁਹਾਨੂੰ ਲੱਛਣਾਂ ਦਾ ਪਤਾ ਨਹੀਂ ਸਾਨੂੰ ਪਤਾ ਹੈ ਜੇ ਤੁਸੀਂ ਗਾਉ ਲੈਣੀ ਹੈ ਤੇ ਅਸੀਂ ਤੁਹਾਨੂੰ ਲੈ ਕੇ ਰਿਆਂਗੇ ਉਹ ਜਿਸ ਵਪਾਰੀ ਕੋਲ ਮੈ ਲਈ ਜਾ ਕੇ ਸੰਤਾ ਨੇ ਉਹਨੂੰ ਡਾਂਟਿਆ ਵੀ ਇਹ ਮਸਕੀਨ ਉਹ ਇਹਨੂੰ ਗਊ ਤੋਂ ਕੁ ਡੰਗਰੀ ਦੇਣੀ ਸੀ ਇਹ ਕੀ ਕੀਤਾ ਉਹ ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਜੀ ਕੀ ਕਰੀ ਇਹਨਾਂ ਨੇ ਆਪ ਹੀ ਪਸੰਦ ਕੀਤੀ ਹੈ ਇਹਨਾਂ ਨੇ ਆਪ ਹੀ ਪਸੰਦ ਕੀਤੀ ਹੈ ਉਹ ਕਹਿਣ ਲੱਗੇ ਇਹਨਾਂ ਨੂੰ ਲੱਛਣਾਂ ਦਾ ਪਤਾ ਨਹੀਂ ਹੈ ਵਾਕਈ ਮੈਨੂੰ ਗਊ ਦੇ ਲੱਛਣਾਂ ਦਾ ਪਤਾ ਨਹੀਂ ਸੀ ਕੁਝ ਲੱਛਣ ਐਸੇ ਨੇ ਥਿਸ ਪੈਨ ਦਾ ਇਰਾਕੀ ਘੋੜਾ ਹੈ ਵਧੀਆ ਘੋੜਾ ਹੈ ਇਹ ਵਧੀਆ ਗਊ ਹੈ ਲਕਸ਼ਣੀ ਦੱਸ ਦਿੰਦੇ ਨੇ ਇਸ ਜ਼ਮੀਨ ਵਧੀਆ ਧਰਤੀ ਵਧੀਆ ਐ ਐਸੇ ਕੋਝੀ ਮੌਜੂਦ ਨੇ ਅੱਜ ਤੇ ਵਿਗਿਆਨਿਕ ਢੰਗ ਨਾਲ ਖੋਜ ਕਰਦੇ ਨੇ ਇਹ ਧਰਤੀ ਬੜੀ ਉਪਜਾਊ ਵੈ ਬਹੁਤ ਵਧੀਆ ਐ ਲੇਕਿਨ ਪੁਰਾਣੇ ਜ਼ਮਾਨੇ ਦੇ ਸੋਈਏ ਲਕਸ਼ਣ ਦੇਖਦੇ ਸਨ ਤਾਂ ਮੈਂ ਅਰਜ਼ ਕਰਾਂ ਮਨੁੱਖ ਧਾਰਮਿਕ ਹੈ ਧਾਰਮਿਕ ਮਨੁੱਖ ਦੇ ਕੁਝ ਲਕਸ਼ਣ ਹੁੰਦੇ ਨੇ ਇਹ ਵੀ ਮੈਂ ਅਰਜ਼ ਕਰਾਂ ਉਨਾ ਲਖਣਾ ਤੋਂ ਪਤਾ ਚੱਲਦਾ ਹੈ ਧਾਰਮਕ ਹੈ ਮਨੁੱਖ ਸੰਤ ਹੈ ਭਗਤ ਹੈ ਲਖਣਾ ਤੋਂ ਪਤਾ ਚੱਲਦਾ ਹੈ ਸੰਤ ਹੈ ਭਗਤ ਹੈ ਇਹ ਲਖਣ ਤੇ ਮੈਂ ਬਾਤ ਦੇ ਚ ਬਿਆਨ ਕਰਾਂਗਾ ਪਹਿਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਪਾਵਨ ਪਵਿੱਤਰ ਸ਼ਬਦ ਉਹ ਕਹਿੰਦੇ ਨੇ ਮੈਂ ਧਰਮ ਦੇ ਮਾਰਗ ਤੇ ਚਲਿਆ ਤੇ ਹਾਂ ਆਪਣੇ ਉਤੇ ਲੈਂਦੇ ਨੇ ਮੈਂ ਉਸ ਬੱਚੇ ਦੀ ਤਰ੍ਹਾਂ ਚੱਲਿਆ ਜਿਸ ਨੇ ਅੱਜ ਚੱਲਣਾ ਸਿੱਖਿਆ ਹੈ ਤੇ ਜਿਸ ਬੱਚੇ ਨੇ ਅੱਜ ਹੀ ਚੱਲਣਾ ਸਿੱਖਿਆ ਹੈ ਉਹ ਕਿੰਨਾ ਕੁ ਚਲੇਗਾ ਇੱਕ ਕਦਮ ਦੋ ਕਦਮ ਗਰੇਗਾ ਗਰੇਗਾ لازمی ਗਰੇਗਾ ਬੱਚਾ ਲੰਬਾ ਪੈਂਡਾ ਤੈ ਨਹੀਂ ਕਰ ਸਕਦਾ ਜਿਵੇਂ ਸਰੀਰਕ ਤੌਰ ਤੇ ਮਨੁੱਖ ਬੱਚਾ ਹੋਵੇ ਉਹ ਬੱਚਾ ਜਿਸ ਨੇ ਅੱਜ ਚੱਲਣਾ ਸਿੱਖਿਆ ਕਿੰਨਾ ਕੁ ਚਲੇਗਾ ਇੱਕ ਕਦਮ ਦੋ ਕਦਮ ਗਰੇਗਾ ਗਰੇਗਾ ਧਨ ਗੁਰਵਰਜਨ ਦੇਵ ਜੀ ਮਹਾਰਾਜ ਦਾ ਸ਼ਬਦ ਬੜੇ ਧਿਆਨ ਨਾਲ ਸੁਣਨਾ ਭੂਜ ਬਲ ਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲਿਓ ਅੰਗੂਰੀਆ ਸਰਵਨ ਨਾ ਸੁਰਤ ਨੈਣ ਸੁੰਦਰ ਨਹੀਂ ਆਰਤ ਦਵਾਰ ਰਟੁਤ ਪਿੰਗੂਰੀਆ हे प्रभु हे गुरु तू मेरी बाह पकड़ मेरी उंगल पकड़ मैं नहीं चल सकता मैं तो गिरता वाकर दी लोड पेंदी है छोटे मासूम बच्चे ना चलने वास्ते महाबाप दी उंगल पकड़ के चलना सीखदा है सतगुरु कहंदे ने हे प्रभु मैं तेरे मार्ग ते चलते पया पर उस बच्चे दी तरह जिसने आज चलना सीखया ਕਿੰਨਾਕ ਚਲੇਗਾ ਇੱਕ ਕਦਮ ਦੋ ਕਦਮ ਗਿਰੇਗਾ ਧਾਰਮਿਕ ਤਲ ਤੇ ਕਿਵੇਂ ਪਛਾਣ ਕਰੋਗੇ ਚੱਲ ਵੀ ਰਿਹਾ ਤੇ ਗਿਰ ਵੀ ਰਿਹਾ ਸੱਚ ਬੋਲੇ ਹੈ ਚੱਲ ਪਿਆ ਝੂਠ ਬੋਲੇ ਹੈ ਗਿਰ ਗਿਆ ਅੰਦਰ ਦਇਆ ਦਾ ਵਾਸਾ ਹੋਇਆ ਹੈ ਚੱਲਿਆ ਅੰਦਰ ਕਠੋਰਤਾ ਦਾ ਵਾਸਾ ਹੋਇਆ ਹੈ ਗਿਰ ਗਿਆ ਅੰਦਰ দান ਦੀ ਰੁਚੀ ਪੈਦਾ ਹੋਈ ਹੈ ਚੱਲ ਪਿਆ ਅੰਦਰ ਬੇਈਮਾਨੀ ਦੀ ਰੁਚੀ ਹੋਈ ਹੈ ਗਿਰ ਗਿਆ गिर गए अंदर नित नेम ਕਰਨ ਦਾ ਚਾਅ ਪੈਦਾ ਹੋਇਆ ਚੱਲ ਪਿਆ ਪਰ ਗੰਦਾ ਲਿਟਰੇਚਰ ਗੰਦਾ ਸਾਹਿਤ ਪੜਨ ਦਾ ਚਾਅ ਪੈਦਾ ਹੋ ਗਿਆ ਗਿਰ ਗਿਆ ਹਮੇਸ਼ਾ ਸਰੀਰ ਕਰਕੇ ਬੱਚਾ ਬੱਚਾ ਨਹੀਂ ਰਹਿੰਦਾ ਧਾਰਮਿਕ ਕਰਤੇ ਤੇ ਕਈ 70 80 ਸਾਲ ਤੱਕ ਵੀ ਬੱਚੇ ਹੀ ਬਣੇ ਰਹਿੰਦੇ ਨੇ ਕੁਝ ਵੀ ਨਹੀਂ ਚੱਲਦੇ ਨੇ ਗਿਰਦੇ ਨੇ ਸੱਚ ਸੰਗ ਵੀ ਕਰ ਲੈਂਦੇ ਨੇ ਕੋਈ ਸੰਗਤ ਵੀ ਕਰ ਲੈਂਦੇ ਨੇ দান ਵੀ ਕਰ ਲੈਂਦੇ ਨੇ ਬੇਈਮਾਨੀ ਵੀ ਕਰ ਲੈਂਦੇ ਨੇ ਸੱਚ ਵੀ ਬੋਲ ਲੈਂਦੇ ਨੇ ਝੂਠ ਵੀ ਬੋਲ ਲੈਂਦੇ ਨੇ ਜੀਵਨ ਭਰ ਐਸਾ ਚੱਲਦਾ ਹੈ ਇਸ ਵਾਸਤੇ ইরਾਨੀ ਸੂਫੀ ਸੰਤ ਸਾਦੀ ਨੇ ਤੇ ਸਾਫ਼ ਕਹਿ ਦਿੱਤਾ ਹੈ ਬਜ਼ੁਰਗੀ ਬਾ ਅਕਲਸ ਨਕੇ ਬਾ ਸਾਲ ਤਵੰਗਰੀ ਬਾ ਬਿਲਸ ਨਕੇ ਬਾ ਮਾਲ ਬਜ਼ੁਰਗੀ ਉਮਰ ਕਰਕੇ ਨਹੀਂ ਹੈ ਵੀ ਇਹ 70 ਸਾਲ ਦਾ ਹੈ 60 ਸਾਲ ਦਾ ਹੈ 90 ਸਾਲ ਦਾ ਹੈ ਕਹਿੰਦੇ ਨੇ ਉਮਰ ਕਰਕੇ ਬਜ਼ੁਰਗੀ ਨੂੰ ਨਾ ਨਾ ਪਾਓ ਅਕਲ ਕਰਕੇ ਨਾ ਪਾਓ ਅਕਲ ਕਿਤਨੀ ਹੈ ਸਮਝ ਕਿਤਨੀ ਹੈ ਕਈ ਤਨ ਕਰਕੇ ਬਜ਼ੁਰਗ ਹੁੰਦੇ ਨੇ ਅਕਲ ਕਰਕੇ ਬੱਚੇ ਹੀ ਹੁੰਦੇ ਨੇ ਬੱਚਿਆਂ ਦੀ ਗੱਲ ਕਰਦੇ ਨੇ ਬਿਲਕੁਲ ਬਚਪਨਾ ਹੁੰਦਾ ਇਸ ਤੋਂ ਉਲਟ ਵੀ ਹੋ ਸਕਦਾ ਹੈ ਕਈ ਸਰੀਰ ਕਰਕੇ ਤੇ ਬੱਚੇ ਹੁੰਦੇ ਨੇ ਅਕਲ ਕਰਕੇ ਬਜ਼ੁਰਗ ਹੁੰਦੇ ਨੇ ਸਰੀਰ ਕਰਕੇ ਤੇ ਸਾਡੇ 5 ਵਰਿਆਂ ਦੇ ਨੇ ਧੰਨ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਜਿਸ ਦਿਨ ਗੁਰਗੱਦੀ ਤੇ ਬੈਠੇ ਨੇ ਅਕਲ ਕਰਕੇ 100 ਸਾਲ ਦੇ ਨੇ ਬਜ਼ੁਰਗ ਨੇ ਮਹਾਨ ਸਰੀਰ ਕਰਕੇ ਜੋ ਦੀਵਾਰਾਂ ਦੇ ਚਿਣੇ ਜਾ ਰਹੇ ਨੇ 마ਸੂਮ ਬੱਚੇ ਨੇ 마ਸੂਮ ਬੱਚੇ ਨੇ ਅਕਲ ਕਰਕੇ ਬਜ਼ੁਰਗ ਨੇ ਬਜ਼ੁਰਗ ਨੇ ਇਸ ਤੋਂ ਉਲਟ ਵੀ ਹੈ ਸਰੀਰ ਕਰਕੇ ਤੇ ਬਜ਼ੁਰਗ ਨੇ 70 ਸਾਲ 80 ਸਾਲ ਹੋ ਗਏ ਅਕਲ ਕਰਕੇ ਨਰੇਈ ਬੱਚੇ ਦੇ ਬੱਚੇ ਨੇ ਮੈਂ ਕੈਲੀਫੋਰਨੀਆ ਦੇ ਕਈ ਗੁਰਦੁਆਰਿਆਂ 'ਚ ਦੇਖਿਆ 70 80 ਸਾਲ ਦੇ ਬੁੱਢੇ 10 11 ਵਜੇ ਆ ਜਾਂਦੇ ਨੇ ਗੁਰਦੁਆਰੇ ਦਿਨ ਵਰਤਾਸ਼ ਖੇਡਦੇ ਨੇ ਕਈ ਗੁਰਦੁਆਰਿਆਂ 'ਚ ਗੱਪਾਂ ਮਾਰਦੇ ਨੇ ਨਿੰਦਾ ਉਸਤਤ ਕਰਦੇ ਨੇ ਫਿਰ ਜਦੋਂ ਸੰਧਿਆ ਹੋਣ ਲੱਗਦੀ ਹੈ ਰੇ ਰਾਜ ਸਾਹਿਬ ਦਾ ਪਾਠ ਸ਼ੁਰੂ ਹੁੰਦਾ ਹੈ ਕਥਾ ਕੀਰਤਨ ਲਵੇਲਾ ਭਜਦੇ ਨੇ ਇੰਜ ਜਿਵੇਂ ਵਿਛੂ ਕੱਟੇਗਾ ਭਜਦੇ ਨੇ ਹੁਣ ਗੁਰਦੁਆਰੇ ਦਾ ਨਾਮ ਹੈ ਕੀ ਲਿਆ ਮੈਨੂੰ ਕਹਿਣਾ ਪਿਆ ਇੱਕ ਨੂੰ ਜਦ ਜਾਣ ਲਗਾ ਮੈਂ ਕਿ ਤਿੰਨ ਜਥਿਆਂ ਦਾ ਕੀਰਤਨ ਹੈ ਅੱਜ ਇੱਕ ਜਥਾ ਦਰਬਾਰ ਸਾਹਿਬ ਤੋਂ ਆਇਆ ਦੋ ਹੋਰ ਵੱਡੇ ਜਥੇ ਦਿੱਲੀ ਤੋਂ ਆਏ ਨੇ ਤੇ ਮੈਂ ਕਥਾ ਵੀ ਕਰਨੀ ਹੈ ਰੁਕ ਜਾਓ ਕਹਿੰਦੇ ਇਹ ਤੇ ਹੁੰਦਾ ਹੀ ਰਹਿੰਦਾ ਇੱਥੇ ਹੋਰ ਕੀ ਹੁੰਦਾ ਹੈ ਉਹਨਾਂ ਦੇ ਤਾਂ ਤੇ ਉੱਥੇ ਮੈਨੂੰ ਕਹਿਣਾ ਪਿਆ ਇਹ ਉਮਰ ਕਰਕੇ ਬਜ਼ੁਰਗ ਨੇ ਅਕਲ ਕਰਕੇ ਬੱਚੇ ਨੇ ਅਕਲ ਕਰਕੇ ਬੱਚੇ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਤਨ ਕਰਕੇ ਸਰੀਰ ਕਰਕੇ ਬੱਚੇ ਨੇ ਅਕਲ ਕਰਕੇ ਬਜ਼ੁਰਗ ਨੇ ਕਲਗੀ ਧਰ ਦੇ लाਡਲੇ ਤਨ ਕਰਕੇ ਬੱਚੇ ਨੇ ਅਕਲ ਕਰਕੇ ਬਜ਼ੁਰਗ ਹੈ ਸਤ ਸਾਲ ਦਾ ਪ੍ਰਹਿਲਾਦ ਬਜ਼ੁਰਗ ਹੈ 60 ਵਰਿਆਂ ਦਾ ਹਰਨਾਕਸ਼ ਬੱਚਾ ਹੈ ਪ੍ਰਹਿਲਾਦ ਨੂੰ ਕਹਿੰਦਾ ਏ ਤੂੰ ਜਪਿਆ ਕਰ ਜਲ ਹਰਨਾਕਸ਼ ਥਰ ਹਰਨਾਕਸ਼ ਜਦ ਤੂੰ ਜਪੇਗਾ ਤੇ ਤੈਨੂੰ ਦੇਖ ਕੇ ਬਾਕੀ ਬੱਚੇ ਵੀ ਜਪਣਗੇ ਤੇ ਸਤ ਵਰਿਆਂ ਦਾ ਪ੍ਰਹਿਲਾਦ ਕਹਿੰਦਾ ਬਾਪੂ ਕੀ ਬੱਚਿਆਂ ਵਾਲੀ ਗੱਲ ਕਰਦੇ ਹੋ ਜਲ ਹੈ ਰਾਮ ਥਲ ਹੈ ਰਾਮ ਇਹ 7 ਸਾਲ ਦਾ ਬੱਚਾ ਬਜ਼ੁਰਗਾਂ ਵਾਲੀ ਗੱਲ ਕਰਦਾ ਹੈ ਔਰ 60 ਸਾਲ ਦਾ ਬੁੱਢਾ ਬੱਚਿਆਂ ਦੀ ਗੱਲ ਕਰਦਾ ਹੈ ਬੱਚਿਆਂ ਦੇ ਵਿੱਚ ਕਦੀ ਕਦਾਂ ਹੀ ਕੋਈ ਬਜ਼ੁਰਗ ਹੁੰਦੇ ਨੇ ਬੁੱਢਿਆਂ ਦੇ ਵਿੱਚ ਬਹੁਤੇ ਤੇ ਬੱਚੇ ਹੀ ਹੁੰਦੇ ਨੇ ਗੁਸਤਾਖੀ ਕਰ ਬੱਚੇ ਹੀ ਹੁੰਦੇ ਕੁਝ ਵੀ ਨਹੀਂ ਕੁਝ ਵੀ ਨਹੀਂ ਜ਼ਿੰਦਗੀ ਐਵੇਂ ਗਵਾਈ ਜਾਂਦੇ ਤਾਸ਼ ਖੇਡਦੇ ਆ ਹੋਇਆਂ ਨੂੰ ਇਕ ਸੱਜਣ ਨੇ ਪੁੱਛ ਲਿਆ ਕੀ ਕਰ ਰਿਹਾ ਸਮਾਂ ਪਾਸ ਪੈ ਕਰਦੇ ਆ ਫਿਰ ਮੈਨੂੰ ਵਿਚਾਰ ਬੋਲਣਾ ਪਿਆ ਸਮਾਂ ਰਿਆ ਵੀ ਹੈ ਤੁਸੀਂ ਤੇ ਆਖਰੀ ਦਹਾਣੇ ਤੇ ਬੈਠੇ ਹੋ ਸਮਾਂ ਰਿਆ ਵੀ ਹੈ ਸਮੇ ਨੂੰ ਸਫਲ ਕਰੋ ਜਿਹੜਾ ਥੋੜਾ ਬਹੁਤ ਰਹਿ ਗਿਆ ਹੈ ਅਜੂ ਸਮਝ ਕਜ ਬਿਗ ਰਿਓ ਨਹੀਂ ਬਦਲੇ ਨਾਮ ਮੋਰਾ ਅਜੇ ਵੀ ਕੁਝ ਨਹੀਂ ਬਿਗੜਿਆ ਤੋ ਸੰਭਾਲ ਕਰ ਲੈ ਪਰ ਨਹੀਂ ਅਕਲ ਨਹੀਂ ਇਤਨੇ ਸ਼ੇਖ ਸਦੀ ਕਹਿੰਦੇ ਨੇ ਬਜ਼ੁਰਗੀ ਬਾ ਅਕਲਸਤ ਨਕੇ ਬਾ ਸਾਲ ਤਵੰਗਰੀ ਬਾ ਦਿਲਸਤ ਨਕੇ ਬਾ ਮਾਲ ਅਮੀਰੀ ਮਾਲ ਅਸਵਾਬ ਤੋਂ ਨਾ ਨਾ ਪੋਏ ਦੇ ਕੋਲੇ ਇਤਨੇ ਮਕਾਨ ਨੇ ਇਤਨੀਆਂ ਮਹਿਲ ਮਾੜੀਆਂ ਨੇ ਇਤਨਾ ਕਾਰੋਬਾਰ ਹੈ ਇਤਨਾ ਬੈਂਕ ਬੈਲੈਂਸ ਹੈ ਇਤਨੀ ਧਨ ਸੰਪਦਾ ਹੈ ਸ਼ੇਖ ਸਦੀ ਕਹਿੰਦੇ ਨੇ ਇਹ ਅਮੀਰੀ ਦੀ ਨਿਸ਼ਾਨੀ ਨਹੀਂ ਦਿਲ ਕਿਤਨਾ ਵੱਡਾ ਹੈ ਇਸ ਤੋਂ ਪਤਾ ਚੜੇਗਾ ਸ਼ੌਮੈ ਕਿ ਅਮੀਰ ਹੈ ਕਰੀਬ ਹੈ ਕਿ ਅਮੀਰ ਹੈ ਦਿਲ ਤੋਂ ਨਾ ਭੋ। ਮੁਹੰਮਦ ਸਾਹਿਬ ਦੇ ਨਿਕਟ ਵਰਤੀ حضرت ਉਮਰ ਇਹ ਬਸਰਾ ਤੋਂ ਬਗਦਾਦ ਜਾ ਰਹੇ ਸਨ ਉੱਠਦੇ। ਰਸਤੇ ਦੁਪਹਿਰ ਹੋਏ ਨਖਲਿਸਤਾਨ ਉਸ ਨੂੰ ਕਹਿੰਦੇ ਜਿੱਥੇ ਚਾਰ ਪੰਜ ਦਰਖਤ ਹੋਣ ਥੋੜਾ ਜਿਹਾ ਪਾਣੀ ਹੋਵੇ ਸਰੋਵਰ ਉਹਨੂੰ ਨਖਲਿਸਤਾਨ ਕਹਿੰਦੇ ਨੇ। ਅਰਬ ਦੇਸ਼ਾਂ ਵਿੱਚ ਆਖਰ ਉਸ ਦੀ ਬਹੁਤ ਮਹਾਨਤਾ ਹੁੰਦੀ ਹੈ। 호텔 ਰੁਕੇ ਆਰਾਮ ਕਰਨ ਉਠ ਨੂੰ ਦਰਖਤ ਨਾਲ ਬਣਿਆ ਪਾਣੀ ਨਾਲ ਮੋਤ ਹੁੰਦਾ ਹੈ ਇੱਕ ਨਾਨ ਗੋਲ ਸੀ ਰੋਟੀ ਖੋਲ ਕੇ ਜੈਸੇ ਖਾਣ ਲਗੇ ਕਿ ਬਿਖਾਰੀ ਆ ਗਏ ਬਿਖਾਰੀ ਨਹੀਂ ਸੀ ਪਰ ਚੁਕੇ ਮੰਗਦਾ ਪਿਆ ਸੀ ਇਸ ਵਾਸੇ ਮੰਗਦਾ ਉਹਨੇ ਆਖਿਆ ਹਜ਼ਰਤ ਮੈਂ ਤਿੰਨ ਦਿਨ ਦਾ ਭੁੱਖਾ ਕੋਈ ਤੇ ਸ਼ਹਿਰ ਦੇ ਚ ਮੈਂ ਜਾਣਾ ਹੈ ਜੇ ਬਹੁਤ ਦੂਰ ਹੈ ਮੈਂ ਭੁੱਖਾ ਪਹੁੰਚ ਵੀ ਸਕਾਂਗਾ ਕਿ ਨਹੀਂ ਪੈਦਲਾ ਤੁਹਾਡੇ ਕੋਲ ਉੱਠ ਬੈਠਰ ਹੋਵੇਗਾ ਇਸ ਨਾਨ ਦਾ ਚੌਥਾ ਭਾਗ ਮੈਨੂੰ ਦੇ ਦਿਓ ਚੌਥਾ ਹਿੱਸਾ ਮੇਰੀ ਥੋੜੀ ਭੁੱਖ ਮਿਟ ਜਾਏਗੀ ਮੈਂ ਚੱਲ ਪਾਵਾਂਗਾ حضرت ਉਮਰ ਨੇ ਸਾਰਾ ਨਾ ਨਹੀਂ ਦੇ ਦਿੱਤਾ ਲੈ ਉਹ ਵੀ ਸਮਝਦਾਰ ਬੰਦਾ ਸੀ ਕਿੰ ਲਗਾ ਨਹੀਂ ਤੁਸੀਂ ਭੁੱਖੇ ਜਾਓ ਮੇਰਾ ਹਿਰਦਾ ਇਹ ਵੀ ਕਬੂਲ ਕਰਨ ਨੂੰ ਤਿਆਰ ਨੇ ਮੈਨੂੰ ਇਸ ਦਾ ਚੌਥਾ ਭਾਗ ਦੇ ਦੋ ਪਤਾ ਹੈ حضرت ਉਮਰ ਨੇ ਕੀ ਆਖਿਆ ਤੂੰ 3 ਦਿਨ ਦਾ ਭੁੱਖਾ ਮੈਂ ਅੱਧੇ ਦਿਨ ਦਾ ਭੁੱਖਾ ਮੇਰੇ ਤੇ ਨਾਨਾ ਖਾਣਾ ਹਰਾਮ ਹੈ ਅਲੈਹ ਉਸ ਮਨੁੱਖ ਨੇ ਆਖਿਆ ਪਹਿਲੀ ਦਫਾ ਇੱਕ ਅਮੀਰ ਮਨੁੱਖ ਦੇਖਿਆ ਹੈ ਅਮੀਰ ਮਨੁੱਖ ਦੁਪਹਿਰ ਦਾ ਵਕਤ ਸੀ ਮਹਾਤਮਾ ਬੁੱਧ ਇੱਕ ਪਿੰਡ ਤੋਂ ਦੂਸਰੇ ਪਿੰਡ ਜਾ ਰਹੇ ਨੇ ਨਾਲ ਚੇਲਾ ਹੈ ਆਨੰਦ ਜੋ ਰਿਸ਼ਤੇ ਦੇ ਚਚੇਰਾ ਬਰਾਸੀ ਚੇਲਾ ਬਣ ਗਿਆ ਸੀ ਨਾਲ ਸੀ ਉਹਨੇ ਕਰਮੰਡਲ ਪਾਣੀ ਦਾ ਨਾਲ ਭਰ ਲਿਆ ਬਈ ਦੁਪਹਿਰ ਦਾ ਵਕਤ ਬਿਹਾਰ ਦੀ ਗਰਮੀ ਅਖਰ 2 ਕੋਹ ਦਾ ਪਿੰਡ ਹੈ 4 ਮੀਲ ਦਾ ਪਿੰਡ ਹੈ ਅਜੇ ਅੱਧੀ ਵਾਟ ਤੈ ਹੋਈ ਹੋਵੇਗੀ ਮਹਾਤਮਾ ਬੁੱਧ ਨੇ ਆਖਿਆ ਆਨੰਦ ਤੂੰ ਨਾਲ ਪਾਣੀ ਲਿਆਂਦਾ ਹਾਂ ਲਿਆਂਦਾ ਦੇ ਕਰਮੰਡਲ ਦੇ ਦਿੱਤਾ ਸਾਰੇ ਦਾ ਸਾਰਾ ਇੱਕ ਬੂਟੇ ਚ ਪਾ ਦਿੱਤਾ ਆਨੰਦ ਕਹਿੰਦਾ ਹੈ ਭਗਵਾਨ ਸਾਨੂੰ ਪਿਆਸ ਲੱਗ ਸਕਦੀ ਹੈ ਅਜੇ ਤੇ ਰਸਤਾ ਬਹੁਤ ਰਹਿੰਦਾ ਹੈ ਅੱਧੀ ਵਾਟ ਤੈ ਹੋਈ ਹੈ ਸਾਨੂੰ ਵੀ ਪਿਆਸ ਲੱਗ ਸਕਦੀ ਏ ਤੁਸੀਂ ਸਾਰਾ ਪਾਣੀ ਦੇ ਦਿੱਤਾ ਮਹਾਤਮਾ ਬੋਧ ਨੇ ਆਖਿਆ ਸਾਨੂੰ ਪਿਆਸ ਲੱਗ ਸਕਦੀ ਏ ਇਹ ਪਿਆਸ ਤੋਂ ਮਰ ਰਿਆ ਸੀ ਮਰ ਰਿਆ ਸੀ ਸਾਡੇ ਕੋਲ ਕਰਮੰਡਲ ਪਾਣੀ ਹੋਵੇ ਆਨੰਦ ਮੈਂ ਕਿਸੇ ਨੂੰ ਪਿਆਸ ਤੋਂ ਮਰਦਾ ਨਹੀਂ ਦੇਖ ਸਕਦਾ ਹਾਂ ਪਾਣੀ ਨਹੀਂ ਸੀ ਗੱਲ ਵੱਖ ਇਸ ਨੂੰ ਪਤਾ ਹੈ ਵਿਦਵਾਨ ਕੀ ਕਹਿੰਦੇ ਆਉਂਦੇ ਨੇ ਸਤਿਗੁਰਾਂ ਨੇ ਦਸਵੰਦ ਦੀ ਮਰਿਆਦਾ ਬਣਾਈ ਹੈ ਇੱਕ ਮਨੁੱਖ ਕੋਲ 10 ਕਰੋੜ ਰੁਪਏ ਨੇ ਤੇ ਇੱਕ ਦੇ ਕੋਲ ਸਿਰਫ 10 ਨੇ ਇੱਕ ਨੇ 1 ਰੁਪਿਆ ਦਾ ਸੰਦ ਕੱਢਿਆ দান ਕੀਤਾ ਇੱਕ ਨੇ 1 ਕਰੋੜ ਕੀਤਾ ਬਰਾਬਰ ਨਹੀਂ ਇਸ ਚੱਕਰ 'ਚ ਨਾ ਪੈਣਾ ਜਿਹਨੇ ਕਰੋੜ দান ਕੀਤਾ ਮਹਾਨ ਦਾਨੀ ਹੈ ਕੱਖ ਨਹੀਂ ਦਾਨੇ ਉਹਦਾ 1 ਰੁਪਿਆ ਉਸ ਕਰੋੜ ਤੋਂ ਘੱਟ ਨਹੀਂ ਹੈ ਉਹਦੀ ਕੁੱਲ ਸੰਪਤੀ 10 ਰੁਪਏ ਸੀ ਇੱਕਰ ਮੰਡਲ ਪਾਣੀ ਦਾ ਹੀ ਸੀ ਉਹਦੇ ਕੋਲ ਆਤਮਾ ਬੁੱਧ ਕੋਲ ਹੋਰ ਕੁਝ ਵੀ ਨਹੀਂ ਸੀ ਦੇਇ ਤਾ ਮੋਗਰੇ ਮਹਿਮਨ ਤੇ ਤਨ ਤੇ ধন ਲੋਸਿਰ ਹੈ ਸਭ ਹੀ ਨਹੀਂ ਕੋ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਮੇਰੇ ਘਰ ਦੇ ਜਤਨ ਕਰਕੇ ਮਨ ਕਰਕੇ ਧਨ ਕਰਕੇ ਜੋ ਕੁਝ ਵੀ ਹੈ ਸਭ જગਤ ਦਾ ਸਭ ਕਾਲ ਸੇ ਦਾ ਆਪਣਾ ਕੁਝ ਵੀ ਨਹੀਂ ਕੁਝ ਵੀ ਨਹੀਂ ਅਮੀਰੀ ਮਾਲ ਅਸਵਾਬ ਤੋਂ ਨਹੀਂ ਹੈ ਇਹਦੇ ਕੋਲ ਇਤਨੀ ਆ ਮਹਿਲ ਮਾੜੀਆਂ ਨੇ ਇਹਦਾ ਇਤਨਾ ਵੈਂਗ ਬੈਲੈਂਸ ਹੈ ਇਹਦੇ ਕੋਲ ਇਤਨੀ ਧਨ ਸੰਪਦਾ ਹੈ ਅਮੇਰੀ ਨਾਪੀ ਜਾਂਦੀ ਏ ਦਿਲ ਤੋਂ ਅਗਰ ਦਿਲ ਦੇ ਚ ਭਰਾ ਵਾਸਤੇ ਵੀ ਥਾਂ ਕੋਈ ਨਹੀਂ ਪਿਓ ਵਾਸਤੇ ਵੀ ਥਾਂ ਕੋਈ ਨਹੀਂ ਮਾਂ ਵਾਸਤੇ ਵੀ ਥਾਂ ਕੋਈ ਨਹੀਂ ਤਾਂ ਇਹਨੂੰ ਅਮੇ ਹੀ ਰੱਖੋਗੇ ਮਹਾਸ਼ੂਮਨੁਖ ਕੁਛ ਵੀ ਨਹੀਂ ਗਰੀਬ ਮਨੁਖ ਲੱਛਣ ਦੱਸ ਦੇਣੇ ਸੁਭਾਅ ਦੱਸਦਾ ਹੈ ਤਰਜ਼ੇ ਜ਼ਿੰਦਗੀ ਦੱਸਦੀ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਬੁੱਝ ਬਲਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲਿਓ ਅੰਗੂਰੀਆ ਹੇ ਪ੍ਰਭੂ ਮੇਰੀ ਉਂਗਲ ਪਗੜ ਮੈਂ ਨਹੀਂ ਚੱਲ ਸਕਦਾ ਮੈਂ ਤੇਰੇ ਰਸਤੇ ਤੇ ਚੱਲ ਤੇ ਪਿਆ ਪਰ ਉਸ ਬੱਚੇ ਦੀ ਤਰ੍ਹਾਂ ਜਿਹਨੇ ਅੱਜ ਚੱਲਣਾ ਸਿੱਖਿਆ ਤੇ ਜਿਸ ਬੱਚੇ ਨੇ ਅੱਜ ਕਦਮ ਪੁੱਟੇ ਨੇ ਕਿਤਨੇ ਕ ਪੁੱਟੇਗਾ ਗੁਜਰਾਤ ਦੇ ਇਲਾਕੇ ਚ ਮੈਂ ਦੇਖਿਆ ਜਿਸ ਦਿਨ ਬੱਚਾ ਪਹਿਲਾ ਕਦਮ ਪੁੱਟੇ ਨਾ ਤੇ ਉਹ ਘਰ ਵਿੱਚ ਸ਼ਗਨ ਮਨਾਉਂਦੇ ਨੇ ਲੱਡੂ ਵੰਡਦੇ ਨੇ ਨੱਚਦੇ ਨੇ ਖੁਸ਼ੀਆਂ ਮਨਾਉਂਦੇ बच्चे नु चलना आ गया है फिर जिस दिन बच्चा زبان کھولਣ ਲੱਗ ਪੈਂਦਾ ਪਹਿਲਾ ਬੋਲ ਬੋਲਦਾ ਹੈ ਫਿਰ ਖੁਸ਼ੀ ਮਨਾਉਂਦੇ ਨੇ ਫਿਰ ਉਹ ਆਪਣਾ ਇਸ ਨੂੰ ਆਪਣੇ ਢੰਗ ਨਾਲ ਮਠਾਈਆਂ ਬਣਾ ਕੇ ਵੰਨਦੇ ਨੇ ਪੜੋਸੀਆਂ ਨੂੰ ਬੁਲਾ ਕੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਸਾਡਾ ਬੱਚਾ ਬੋਲਣ ਲੱਗ ਪਿਆ ਉਹਦੀ ਜ਼ੁਬਾਨ ਚੋਂ ਬੋਲ ਨਿਕਲੇ ਚਾਰ ਪੰਜ ਸਾਲ ਦਾ ਬੱਚਾ ਹੋ ਜਾਏ ਤੇ ਬੋਲੇ ਨਾ ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਚਿੰਤਾ ਹੋ ਜਾਂਦੀ ਸਮਝ ਨਹੀਂ ਆਉਂਦੀ ਬੋਲਦਾ ਨਹੀਂ ਪਿਆ ਤਿੰਨ ਸਾਲ ਦਾ ਬੱਚਾ ਹੋ ਜਾਏ ਕਦਮ ਨਾ ਪੁੱਟੇ ਖੜਾ ਨਾ ਹੋਵੇ ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਪਤਨੀ ਗੱਲ ਕੀ ਕਦਮ ਹੀ ਨਹੀਂ ਪੁੱਟਦਾ ਖੜਾ ਹੀ ਨਹੀਂ ਹੁੰਦਾ ਮਹਾਰਾਜ ਕਹਿੰਦੇ ਨੇ हे ਪ੍ਰਭੂ ਚੱਲ ਤੇ ਪਿਆ ਤੇਰੇ ਮਾਰਗ ਤੇ ਪਰ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਅੱਜ ਕਦਮ ਪੁੱਟਿਆ ਹੈ ਜਿਹਦਾ ਧਿਆਨ ਥੋੜਾ ਜਿਹਾ ਵੀ ਸ਼ਬਦ ਦੀ ਤਰਫ ਗੁਰੂ ਦੀ ਤਰਫ ਚਲਿਆ ਸਮਝ ਲਓ ਉਸ ਨੇ ਕਦਮ ਪੁੱਟਿਆ ਹੈ ਤੇ ਜਿਹਦਾ ਧਿਆਨ ਹੀ ਨਹੀਂ ਚਲਿਆ ਸੁਰਤ ਸ਼ਬਦ ਦਾ ਮੇਲੇ ਸੁਰਤ ਧਿਆਨ ਨੂੰ ਕਹਿੰਦੇ ਨੇ ਸੁਰਤ ਸ਼ਬਦ ਦੀ ਤਰਫ ਗਈ ਹੈ ਕਿ ਨਹੀਂ ਪਾਠ ਕਰ ਰਿਹਾ ਸੁਰਤ ਉਹਦੇ ਚ ਹੈ ਕਿ ਨਹੀਂ ਸੁਰਤ ਸਰੋਤ ਨੂੰ ਵੀ ਕਹਿੰਦੇ ਨੇ ਸੁਣਨ ਨੂੰ ਵੀ ਕਹਿੰਦੇ ਨੇ ਸੁਰਤ ਦੇ ਤਿੰਨ ਅਰਥ ਨੇ ਚਲੋ ਮੈਂ ਇਹ ਵੀ ਦੁਹਰਾ ਦਿਆਂ ਸੁਰਤ ਸੁਣਨਾ ਸੁਰਤ ਸਮਝਣਾ ਸੁਰਤ ਜੋੜਨਾ ਇਹ ਤੇ ਸੁਰਤ ਦੇ ਚ ਹੈ ਸੁਣ ਰਿਹਾ ਤੇ ਜੇ ਸੁਰਤ ਦੇ ਚ ਤੇ ਸੁਰਤ ਆ ਜਾਏਗੀ ਸਮਝ ਆ ਜਾਏਗੀ ਤੇ ਜੇ ਸੁਰਤ ਆ ਗਈ ਤੇ ਸੁਰਤ ਜੋੜ ਜਾਏਗੀ ਤੇ ਅੰਝੜ ਜਾਏਗਾ ਸੁਰਤ ਸੁਣਨਾ ਸੁਰਤ ਸਮਝਣਾ ਸੁਰਤ ਜੋੜਨਾ ਪਰ ਪਹਿਲੇ ਤੇ ਸੁਣਨਾ ਹੈ ਪੜ੍ਹੀ ਜਾ ਰਿਹਾ ਪੜ੍ਹੀ ਜਾ ਰਿਹਾ ਸੁਣਦਾ ਤੇ ਹੈ ਨਹੀਂ ਪਿਆ ਅਜੇ ਧਿਆਨ ਨਹੀਂ ਚੱਲੇ ਅਜੇ ਬੱਚੇ ਦੀ ਤਰ੍ਹਾਂ ਜਨਮ ਤੇ ਇਸ ਦਾ ਹੋ ਗਿਆ ਚੱਲਣਾ ਕੋਈ ਨਹੀਂ ਇਹ ਦੇਖੋ ਤੇ ਮੈਂ ਫਿਰ ਅਰਜ਼ ਕਰਾਂ ਤਿੰਨ ਸਾਲ ਹੋ ਜਾਣ ਬੱਚਾ ਚਲੇ ਨਾ ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਏ 50 60 ਸਾਲ ਹੋ ਗਏ ਨੇ ਧਿਆਨ ਸ਼ਬਦ ਦੀ ਤਰਫ ਚਲੇ ਆ ਹੀ ਨਹੀਂ ਗੁਰੂ ਨੂੰ ਵੀ ਚਿੰਤਾ ਹੋ ਜਾਂਦੀ ਏ ਕੀ ਹੋ ਗਿਆ ਇਸ ਨੂੰ ਇਹ ਕਿਉਂ ਨਹੀਂ ਚਲਦਾ ਮੈਂ ਅਰਜ਼ ਕਰਾਂ ਘਟ ਲੋਕਾਂ ਦੀ ਸੁਰਤ ਸ਼ਬਦ ਦੀ ਤਰਫ ਚਲਦੀ ਏ ਇਸ ਵਾਸਤੇ ਪੜਨ ਦੇ ਨਾਲੋਂ ਗੁਰਬਾਣੀ ਪੜਨ ਦੇ ਨਾਲੋਂ ਸੁਣਨਾ ਲੱਖਾਂ ਗੁਣਾ ਔਖ ਹੈ ਬਿਨਾ ਸੁਰਤ ਤੋਂ ਸੁਣੀ ਨਹੀਂ ਸਕੇਗਾ ਨਹੀਂ ਸੁਣ ਸਕੇਗਾ ਪਰ ਬਿਨਾ ਸੁਰਤ ਤੋਂ ਪੜ ਸਕੇਗਾ ਭਟਕੀ ਹੋਈ ਸੁਰਤ ਨਾਲ ਭਟਕੇ ਹੋਏ ਧਿਆਨ ਨਾਲ ਵੀ ਪੜ ਸਕਦਾ ਹੈ ਪੜਨ ਵਾਸਤੇ ਧਿਆਨ ਬਾਹਰ ਕਰਨਾ ਪੈਂਦਾ ਹੈ ਨਜ਼ਰਾਂ ਵੀ ਬਾਹਰ ਕਰਨੀਆਂ ਪੈਂਦੀਆਂ ਨੇ ਸੁਣਨ ਵਾਸਤੇ ਤੇ ਸ਼ਾਇਦ ਅੱਖਾਂ ਵੀ ਬੰਦ ਕਰਨੀਆਂ ਪੈਣ